ਹਾਂਜੀ, ਸਾਰਿਆਂ ਨੂੰ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਤੇ Zimidara Tractor Workshop ਜੀ, ਪਿੰਡ ਸ਼ੇਰਪੁਰ, ਜ਼ਿਲ੍ਹਾ ਸੰਗਰੂਰ। ਆਪਾਂ ਨੇ ਜਿਹੜਾ ਕੰਮ ਸ਼ੁਰੂ ਕਰਤਾ ਟਰੈਕਟਰ ਦਾ ਜੀ। ਆਪਾਂ ਨੇ ਸਟਾਰ ਹਾਂਡੀ ਯੂਜ਼ ਕਰੀ ਹੈ ਜੀ ਸਵਰਾਜ ਕੰਪਨੀ ਦੀ। ਇਹ ਸਵਰਾਜ ਟਰੈਕਟਰ ਦੀ ਰੀਜਨਲ ਆ ਜੀ, ਜਿਹੜੀ ਕੰਪਨੀ ਦਿੰਦੀ ਆ ਵਿੱਚੋਂ, ਤੇ ਆਪਾਂ ਸਾਰਾ ਸਮਾਨ ਇਹਦੇ ਰੀਜਨਲ ਪਾਇਆ। ਆ ਗਈ ਸਟਾਰ ਕਿੱਟ ਜੀ। ਇਹ ਸਵਰਾਜ ਕੰਪਨੀ ਦੀ ਸਟਾਰ ਕਿੱਟ। ਇਹਦੇ ਦੰਦੇ ਇਹਨਾਂ ਨੇ ਟੇਪਰ ਕਰਤੇ ਸੀ ਥੋੜੇ ਥੋੜੇ। ਪਹਿਲਾਂ ਵਾਲੇ ਮਾਡਲਾਂ ਦੇ ਤਿੱਖੇ ਦੰਦੇ ਹੁੰਦੇ ਨੇ ਇਹ, ਜਾਣੀ ਕਿ ਹੁਣ ਜਿਵੇਂ ਬ੍ਰੇਕ ਦੱਬ ਕੇ ਆਵਾਜ਼ ਆਉਂਦੀ ਸੀ, ਉਹ ਆਵਾਜ਼ ਨਹੀਂ ਆਉਂਦੀ ਇਹਦੇ ਨਾਲ, ਇਹ ਕਿੱਟ ਪਾਉਣ ਨਾਲ ਜੀ। ਆਹ ਛੋਟੇ ਸਟਾਰ ਨੇ ਆਹ, ਇਹਦੇ ਵੀ ਤੁਸੀਂ ਦੰਦੇ ਟੇਪਰ ਕਰਤੇ ਕੰਪਨੀ ਨੇ ਵੀ ਆਵਾਜ਼ ਨਾ ਕਰੇ। ਸੋਧ ਕਰਤੀ ਨਵੇਂ ਮਾਡਲ ਦੇ ਵਿੱਚ। ਬਾਕੀ ਸਾਰਾ ਸਮਾਨ ਆ ਸਵਰਾਜ ਦਾ। ਬਾਕੀ ਆ ਪੀਣੀ ਸਾਫਟ ਵੀ, ਕਰਾਊਨ ਪੀਣ ਵੀ ਸਵਰਾਜ ਕੰਪਨੀ ਦਾ ਪਾਇਆ ਜੀ। ਆਹ 3 ਸਪੀਡ ਕਰਨਾ ਚ ਬੈਰਿੰਗ ਫਿੱਟ ਕਰਾਤਾ ਆਪਾਂ ਨੇ ਰੂਲਰ। ਬਾਕੀ ਜਿਵੇਂ ਤੁਸੀਂ ਬਣੇ ਰਹੋ, ਜਿਵੇਂ ਜਿਵੇਂ ਹੋਈ ਜਾਊਗਾ ਕੰਮ ਤੁਹਾਨੂੰ ਦਿਖਾਈ ਚੱਲਾਂਗੇ।
ਆਹ ਦੇਖੋ ਜੀ, ਆਪਾਂ ਗਰਮ ਕਰਕੇ ਕੰਪਨੀ ਤਰ੍ਹਾਂ ਫਿਟਿੰਗ ਕਰੀ ਇਹਦੀ, ਦੋਨੇ ਬੈਰਿੰਗਾਂ ਦੀ, ਚਾਰਾਂ ਦੀ ਕਰਾਂਗੇ। ਯਾਨੀ ਕਿ ਇਹਦੇ ਨਾਲ ਕੋਈ ਜਿਵੇਂ ਸੱਟ ਲਾਉਣੇ ਆ, ਉਹ ਭੁਰ ਜਾਂਦਾ ਹੁੰਦਾ ਕਈ ਵਾਰ। ਕੰਪਨੀ ਵੀ ਗਰਮ ਕਰਕੇ ਹੀ ਪਾਉਂਦੀ ਆ, ਆਪਾਂ ਉਵੇਂ ਫਿਟਿੰਗ ਕਰ ਰਹੇ ਆ ਕੰਪਨੀ ਬੈਰਿੰਗ। ਬਾਕੀ ਆਹ ਫਿੱਟ ਕਰਤੇ ਜੀ, ਚੈੱਕ ਕਰੋ ਜੀ। ਲਓ ਜੀ, ਐਕੂਰੇਟ ਆ ਕੰਮ ਆਪਣਾ। ਅੱਜ ਦੀ ਵੀਡੀਓ 'ਚ ਇੰਨਾ ਹੀ, ਬਾਕੀ ਨਵੇਂ ਵਲੌਗ ਨਾਲ ਹੁਣ ਮਿਲਦੇ ਹਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।